Nabha ਬਲਾਕ ਦੇ ਪਿੰਡ ਕਨਸੂਆ ਖੁਰਦ ਦੇ ਮਜ਼ਦੂਰਾਂ ਵੱਲੋਂ ਸੰਸਦ ਮੈਂਬਰਾਂ ਅੱਗੇ ਨੌਂ ਸਵਾਲ ਰੱਖੇ ਹਨ। ਉਹਨਾਂ ਨੇ ਮਨਰੇਗਾ ਰੱਦ ਕਰਕੇ ਬੀਬੀ Ji Ram Ji ਕਾਨੂੰਨ ਦੇ ਹੱਕ ਵਿੱਚ ਵੋਟ ਕੀ ਸੋਚ ਸਮਝ ਕੇ ਪਾਈ ਹੈ। ਇਹਨਾਂ ਸਵਾਲਾਂ ਬਾਬਤ ਪਿੰਡ ਵਿੱਚ ਬੋਰਡ ਵੀ ਲਗਾਇਆ ਗਿਆ ਹੈ ਤੇ ਨਾਲ ਹੀ ਰਾਜ ਸਭਾ ਮੈਂਬਰ ਰਵਨੀਤ ਬਿੱਟੂ ਨੂੰ ਨਿੱਜੀ ਤੌਰ ਤੇ ਇਹ ਸਵਾਲ ਡਾਕ ਰਾਹੀਂ ਭੇਜੇ ਜਾਣਗੇ। ਇਸ ਮੌਕੇ ਇਹਨਾਂ ਦਾ ਕਹਿਣਾ ਹੈ ਕਿ ਚਰਚਾ ਦੌਰਾਨ ਇਹ ਸਵਾਲ ਰੱਖਣ ਦਾ ਵਿਚਾਰ ਆਇਆ ਹੈ ਕਿ ਰਵਨੀਤ ਸਿੰਘ ਬਿੱਟੂ ਤੋਂ ਇਲਾਵਾ ਸ਼ਾਇਦ ਹੀ ਕੋਈ ਪੰਜਾਬ ਦਾ ਵਸਨੀਕ ਹੋਵੇ ਜਿਸ ਨੇ ਇਸ ਕਾਨੂੰਨ ਦੇ ਹੱਕ ਵਿੱਚ ਵੋਟ ਪਾਈ ਹੋਵੇ।
ਹਾਂਜੀ, ਇਹ ਸਾਰ ਅਸੀਂ ਸਾਰੇ ਮਨਰੇਗਾ ਮਜ਼ਦੂਰਾਂ ਨੇ ਵਿਚਾਰ ਕੀਤਾ ਕਿ ਜੋ ਕਾਨੂੰਨ ਕੇਂਦਰ ਵੱਲੋਂ ਪਾਸ ਕੀਤਾ ਗਿਆ, ਇਸ ਵਿੱਚ ਜੋ ਸੰਸਦ ਮੈਂਬਰ ਨੇ ਉਹਨਾਂ ਨੂੰ ਇਹ ਕਿੰਨੀ ਦੇਰ ਪਹਿਲਾਂ ਸੰਸਦ ਵਿੱਚ ਕ- ਕਾਨੂੰਨ ਪਾਸ ਹੋਣ ਤੋਂ ਪਹਿਲਾਂ ਵੀ ਬਿੱਲ ਉਹ ਕਿੰਨਾ ਟਾਈਮ ਪਹਿਲਾਂ ਮਿਲਿਆ, ਉਹਨਾਂ ਨੇ ਕਿਹਨਾਂ ਕਿਹਨਾਂ ਨਾਲ ਇਹਦੇ ਤੇ ਵਿਚਾਰ ਚਰਚਾ ਕੀਤੀ? ਸਾਡੇ ਮਨ 'ਚ ਇਹ ਸਵਾਲ ਆ, ਕਿਉਂਕਿ ਸਾਡੀ ਕਿਸਮਤ ਦਾ ਫੈਸਲਾ ਕਰਨ ਵਾਲੇ ਜੋ ਸੰਸਦ ਮੈਂਬਰ ਨੇ, ਉਹਨਾਂ ਨੇ ਸਟੇਕ ਹੋਲਡਰ ਨੂੰ ਨਾ ਪੁੱਛ ਕੇ ਬਿਨਾਂ ਪੜ੍ਹੇ, ਸਾਨੂੰ ਲੱਗ ਰਿਹਾ ਵੀ ਉਹਨਾਂ ਨੇ ਕਾਨੂੰਨ ਨੂੰ ਬਿਨਾਂ ਪੜ੍ਹੇ ਇਹਦੇ ਤੇ ਇਹਦੇ ਹੱਕ 'ਚ ਵੋਟ ਪਾਈ ਹੈ। ਇਸ ਕਰਕੇ ਅਸੀਂ ਨੇ ਇਹਦੇ ਤੇ ਫੈਸਲਾ ਅ, ਕੀਤਾ ਕਿ ਅਸੀਂ ਬੈਨਰ ਲਗਾ ਕੇ ਤੇ ਮੁੱਖ ਇਹਨੂੰ ਜਿਹੜਾ ਸੰਸਦ ਮੈਂਬਰ ਆ ਰਵਨੀਤ ਬਿੱਟੂ ਜੀ, ਜੋ ਭਾਜਪਾ ਤੋਂ ਨੇ, ਉਹਨਾਂ ਨੂੰ ਅਸੀਂ ਇੱਕ ਚਿੱਠੀ ਲਿਖ ਰਹੇ ਹਾਂ ਇਹ ਸਵਾਲਾਂ ਦੇ ਜਵਾਬ ਤੋਂ।
ਠੀਕ ਹੈ, ਕੀ ਲੱਗਦਾ ਤੁਹਾਨੂੰ ਬੀਜੀਬੀ ਰਾਮ ਵੀ ਸਹੀ ਨਹੀਂ ਹੈ ਇਹ ਜੋ ਕੀਤਾ?
ਨਹੀਂ, ਬਿਲਕੁਲ ਸਹੀ ਨਹੀਂ ਹੈਗਾ ਜੀ। ਇਹਦੇ ਵਿੱਚ ਪਹਿਲੀ ਗੱਲ ਤਾਂ ਇਹੀ ਆ ਵੀ ਜ- ਜੋ ਮਨਰੇਗਾ ਕਾਨੂੰਨ ਸੀਗਾ ਉਹ ਗ੍ਰਾਮ ਸਭਾ ਨੂੰ ਤਾਕਤ ਦਿੰਦਾ ਸੀਗਾ, ਪਿੰਡ ਨੂੰ ਤਾਕਤ ਦਿੰਦਾ ਸੀਗਾ ਤੇ ਸਟੇਟ ਕੋਲ ਕ- ਤਾਕਤ ਸੀ, ਉਹ ਆਪਣੇ ਜੋ ਪ੍ਰੋਜੈਕਟ ਸੀ, ਕ- ਆਪਣੇ ਅ, ਜੋ ਵਿਕਾਸ ਦੇ ਕਾਰਜ ਸੀਗੇ ਉਹ ਆਪ ਤੈਅ ਕਰਦੇ ਸੀਗੇ ਗ੍ਰਾਮ ਸਭਾ ਥਰੂ। ਤੇ ਬੀਬੀ ਰਾਮ ਜੀ ਸੇ ਇਸ ਤਰ੍ਹਾਂ ਇਸ ਤੋਂ ਬਿਲਕੁਲ ਉਲਟਾ, ਇਹ ਪਿੰਡਾਂ ਨੂੰ ਸ਼੍ਰੇਣੀਆਂ 'ਚ ਵੰਡਿਆ ਜਾਵੇਗਾ ਏ ਬੀ ਸੀ। ਮੰਨ ਲਓ ਜ- ਜਿਹੜਾ ਏ ਸ਼੍ਰੇਣੀ 'ਚ ਜਿਹੜੇ ਪਿੰਡ ਆਉਂਦੇ ਨੇ ਤੇ ਉਹਨਾਂ 'ਚ ਕੰਮ ਬਿਲਕੁਲ ਘੱਟ ਚੱਲੂਗਾ ਜੀ। ਮੰਨ ਲਓ ਸਾਡੇ ਨੇੜੇ ਤੇੜੇ ਦੇ ਪਿੰਡ ਏ ਸ਼੍ਰੇਣੀ 'ਚ ਆਉਂਦੇ ਨੇ, ਤਾਂ ਜਿਹੜੇ ਸਾਡੇ ਵਰਕਰ ਨੇ ਉਹ ਕਿੱਥੇ ਜਾਣਗੇ? ਇਹ ਵੱਡਾ ਸਵਾਲ ਆ ਨਾ ਜੀ। ਮਨ ਹਾਂਜੀ ਹਾਂਜੀ ਬਿਲਕੁਲ ਜੀ।
ਅੱਛਾ, ਜਦ ਤੁਸੀਂ ਰੀਡ ਕੀਤਾ ਯਾਨੀ ਕਿ ਉਹਦਾ ਨੁਕਸਾਨ ਆ।
ਪ- ਪਹਿਲਾਂ ਪੰਜ ਕਿਲੋਮੀਟਰ ਤੋਂ ਜੇ ਦੂਰ ਜਾਂਦੇ ਤੇ ਮਨਰੇਗਾ ਵਿੱਚ ਪ੍ਰੋਵੀਜ਼ਨ ਸੀਗਾ ਕਿ ਪੰਜ ਕਿਲੋਮੀਟਰ ਤੋਂ ਦੂਰ ਜਾਣ ਵਾਲੇ ਨੂੰ ਕਿਰਾਇਆ ਦਿੱਤਾ ਜਾਊਗਾ ਮਨਰੇਗਾ ਵਰਕਰ ਨੂੰ, ਤੇ ਇਹਦੇ ਵਿੱਚ ਇਹ ਪ੍ਰੋਵੀਜ਼ਨ ਹਾਲ ਤੱਕ ਤਾਂ ਹੈ ਨਹੀਂ ਇੱਕ। ਤੇ ਦੂਸਰਾ ਜੇਕਰ ਆਪਾਂ ਦੇਖਿਆ ਜਾਵੇ ਮਨਰੇਗਾ ਵਿੱਚ ਜੋ ਤਾਕਤ ਸੀ ਉਹ ਮਨਜ਼- ਮਜ਼ਦੂਰ ਕੋਲ ਜ਼ਿਆਦਾ ਸੀ। ਜਿਹੜਾ ਮਨਰੇਗਾ ਕਾਨੂੰਨ ਸੀ ਉਹ ਮਜ਼ਦੂਰ ਨੂੰ ਮੰਗ ਆਧਾਰਿਤ ਕਾਨੂੰਨ ਸੀਗਾ। ਇਹਦੇ ਵਿੱਚ ਇਹ ਨਹੀਂ ਸੀਗਾ ਕਿ ਜਿਸ ਤਰ੍ਹਾਂ ਕਿ ਹੁਣ ਸੈਂਟਰ ਸਰਕਾਰ ਬਜਟ ਤੈਅ ਕਰੂਗੀ ਵੀ ਕਿਹੜੇ ਸੂਬੇ ਨੂੰ ਕਿੰਨਾ ਦੇਗਾ ਦਿੱਤਾ ਜਾਊਗਾ, ਤੇ ਜੋ ਮਨਰੇਗਾ ਵਿੱਚ ਸੀਗਾ ਇਹ ਡਿਮਾਂਡ ਤੇ ਆਧਾਰਿਤ ਸੀਗਾ। ਡਿਮਾਂਡ ਮੰਨ ਲਓ ਜੇ ਡਿਮਾਂਡ ਜ਼ਿਆਦਾ ਹੋਊਗੀ ਤਾਂ ਕੇਂਦਰ ਸਰਕਾਰ ਦੀ ਮਜਬੂਰੀ ਅ, ਸੀ, ਉਹਨੂੰ ਬਜਟ ਹੋਰ ਰੱਖਣਾ ਪੈਣਾ ਸੀਗਾ।
ਇਹ ਸੀ ਬੀਬੀ ਰਾਮ ਜੀ ਇਸ ਤੋਂ ਉਲਟਾ, ਜੇਕਰ ਜਿੰਨਾ ਉਹਨਾਂ ਨੇ ਬਜਟ ਤੈਅ ਕਰਤਾ ਉਸ ਤੋਂ ਜੇ ਜ਼ਿਆਦਾ ਖਰਚ ਹੁੰਦਾ ਤਾਂ ਉਹ ਸਟੇਟ ਦੇਗਾ, ਕਿਉਂਕਿ ਸਟੇਟ ਆਪਣੇ ਜੇ ਜੇਕਰ ਆਪਾਂ ਗੱਲ ਕਰੀਏ ਕੀਤੀ ਜਾਵੇ, ਸਟੇਟ ਆਪਣਾ ਪਹਿਲਾਂ ਹੀ ਕਰਜ਼ਈ ਨੇ ਤਕਰੀਬਨ ਸਾਰੇ। ਜੇ ਸੂਬਿਆਂ ਦੀ ਗੱਲ ਕੀਤੀ ਜਾਵੇ, ਸਾਰੇ ਸੂਬੇ ਨੇ ਜਿਹੜੇ ਮਾਲੀ ਹਾਲਤ ਉਹਨਾਂ ਦੀ ਠੀਕ ਨਹੀਂ। ਤੇ ਜੋ ਇਹਨਾਂ ਨੇ ਕਿਹਾ ਵੀ ਚਾਲੀ ਪਰਸੈਂਟ ਦੀ ਗੱਲ ਆਪਾਂ ਕਰ ਰਹੇ ਹਾਂ, ਤੇ ਮੈਨੂੰ ਤਾਂ ਇਹ ਲੱਗਦਾ ਵੀ ਪੰਜਾਬ 'ਚ ਤਾਂ ਇੱਕ ਦਿਨ ਵੀ ਕਿਸੇ ਮਨਰੇਗਾ ਮਜ਼ਦੂਰ ਨੂੰ ਕੰਮ ਨਹੀਂ ਮਿਲਣਾ ਜੇ ਬੀਬੀ ਰਾਮ ਜੀ ਤਹਿਤ। ਇਹ ਇਹ ਕਲੀਅਰ ਆ, ਕਿਉਂਕਿ ਪੰਜਾਬ ਸਰਕਾਰ ਦੀ ਹੈਸੀਅਤ ਨਹੀਂ ਉਹ ਚਾਲੀ ਪਰਸੈਂਟ ਫੰਡ ਪਾ ਸਕੇ ਉਹਦੇ ਵਿੱਚ, ਕਿਉਂਕਿ ਉਹਨਾਂ ਤੋਂ ਜੇ ਆਪਾਂ ਗੱਲ ਕੀਤੀ ਜਾਵੇ ਦੋ ਹਜ਼ਾਰ ਪੱਚੀ ਛੱਬੀ ਦਾ ਦਸ ਪਰਸੈਂਟ ਵੀ ਪੰਜਾਬ ਸਰਕਾਰ ਤੋਂ ਪਾਇਆ ਨਹੀਂ ਗਿਆ।
ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਸੁਖਵੀਰ ਕੌਰ ਹੈ ਅਤੇ ਮੈਂ ਕਨਸੂਆ ਖੁਰਦ ਦੀ ਰਹਿਣ ਵਾਲੀ ਹਾਂ। ਇਹਨਾਂ ਨੂੰ, ਰਵਨੀਤ ਬਿੱਟੂ ਨੂੰ ਸਾਡਾ ਇਹ ਸਵਾਲ ਹੈ ਕਿ ਜਿਵੇਂ ਕਿ ਸਾਡੇ ਬੈਨਰ 'ਤੇ ਲਿਖਿਆ ਗਿਆ ਏ ਕਿ ਮਨਰੇਗਾ ਨੂੰ ਬਹਾਲ ਕਰੋ ਅਤੇ ਬੀਬੀ Ji Ram Ji ਨੂੰ ਰੱਦ ਕਰੋ। ਇਹਦਾ ਇਹ ਕਾਰਨ ਹੈ ਕਿ ਜਿਹੜਾ ਅਸੀਂ ਆਪਣਾ ਪ੍ਰੋਜੈਕਟ ਸੀਗੇ ਮਜ਼ਦੂਰ ਉਹ ਆਪ ਬਣਾਉਂਦੇ ਸੀਗੇ, ਪਰ ਇਹ ਜਿਹੜਾ ਹੱਕ ਆ ਕੇਂਦਰ ਸਰਕਾਰ ਵੱਲੋਂ ਸਾਡੇ ਤੋਂ ਖੋਹ ਲਿਆ ਗਿਆ ਏ। ਅਤੇ ਅਸੀਂ ਆਪਣੀ ਮਜ਼ਦੂਰੀ ਵੀ ਕਰਦੇ ਸੀ ਅਤੇ ਆਪਣਾ ਪ੍ਰੋਜੈਕਟ ਵੀ ਤਿਆਰ ਕਰਦੇ ਸੀ, ਬਟ ਕੇਂਦਰ ਸਰਕਾਰ ਵੱਲੋਂ ਇਸ ਨੂੰ ਰੱਦ ਕਰ ਦਿੱਤਾ ਗਿਆ ਏ। ਅਤੇ ਹੁਣ ਉਹ ਏ ਸੀ ਕਮਰਿਆਂ ਦੇ ਵਿੱਚ ਬੈਠ ਕੇ ਇਹ ਤੈਅ ਕਰਨਗੇ ਕਿ ਮਜ਼ਦੂਰ ਕਿੱਥੇ ਕੰਮ ਕਰਨਗੇ। ਅਤੇ ਇਹਦੇ ਨਾਲ ਹੀ ਜਿਹੜਾ ਪਿੰਡ ਹੈ ਉਹਨੂੰ ਵੀ ਤੋੜਿਆ ਜਾ ਰਿਹਾ ਏ। ਪਹਿਲਾਂ ਇੱਦਾਂ ਸੀ ਕਿ ਜਿਹੜੇ ਪੰਜ ਏਕੜ ਵਾਲੇ ਕਿਸਾਨ ਸੀਗੇ ਉਹ ਵੀ ਮਨਰੇਗਾ ਦੇ ਵਿੱਚ ਕੰਮ ਕਰ ਸਕਦੇ ਸੀ ਆਪਣੇ ਖੇਤਾਂ ਦੇ ਕੰਮ ਕਰਨ ਦੇ ਨਾਲ ਨਾਲ, ਪਰ ਬੀਬੀ Ji Ram Ji ਵੱਲੋਂ ਵੀ ਇਸ ਨੂੰ ਵੀ ਰੱਦ ਕਰ ਦਿੱਤਾ ਗਿਆ ਹੈ। ਤਾਂ ਸਾਡਾ ਇਹ ਸਵਾਲ ਹੈ ਕਿ ਇਹ ਸਹੀ ਹੈ? ਇਹ ਬਹੁਤ ਗਲਤ ਹੋ ਰਿਹਾ ਹੈ ਮਜ਼ਦੂਰਾਂ ਦੇ।
ਸਾਡਾ ਕੰਮ ਪਹਿਲਾਂ ਚੱਲਦਾ ਸੀ, ਪਰ ਇੰਨਾ ਨਹੀਂ ਸੀ ਚੱਲਦਾ। ਫਿਰ ਵੀ ਅਸੀਂ ਹੁਣ ਵੀ ਹੁਣ ਸਾਨੂੰ ਇਹ ਬੰਦ ਕਰਨ ਨੂੰ ਕਹਿ ਰਹੇ ਨੇ ਵੀ ਬੰਦ ਕਰੋ, ਫਿਰ ਵੀ ਹੁਣ ਸਾਡਾ ਕੰਮ ਨਹੀਂ ਚੱਲਦਾ।
ਇਹ ਜਿਹੜਾ ਅ, ਸਮੱਸਿਆ ਹੈ ਜਿਹੜੀ ਵੱਡੀ, ਉਹ ਇਹ ਹੈ ਕਿ ਜਿਹੜਾ ਬੀਬੀ Ji Ram Ji ਨਵਾਂ ਕਾਨੂੰਨ ਲੈ ਕੇ ਆਂਦਾ ਤੇ ਮਨਰੇਗਾ ਖਤਮ ਕੀਤੀ ਹੈ। ਇਹ ਅਫਰਾ ਦਫਰੀ 'ਚ ਇਹ ਪੁੱਛਣਾ ਚਾਹੁੰਦੇ ਨੇ ਵੀ ਸਾਡੇ ਜਿਹੜੇ ਇੱਥੋਂ ਪੰਜਾਬ ਦੇ ਅੰਦਰੋਂ ਸਾਡੇ ਅ, ਰਾਜ ਸਭਾ ਮੈਂਬਰ ਨੇ, ਤੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਨੇ, ਖਾਸ ਕਰ ਰਵਨੀਤ ਬਿੱਟੂ ਜੀ ਨੂੰ, ਕਿਉਂਕਿ ਉਹਨਾਂ ਨੇ ਇਹਦੇ ਪੱਖ 'ਚ ਵੋਟ ਪਾਈ ਹੈ, ਬਾਕੀ ਸਾਰਿਆਂ ਨੇ ਬੀਬੀ Ji Ram Ji ਦੇ ਵਿਰੋਧ 'ਚ ਵੋਟ ਪਾਈ ਹੈ। ਉਹ ਇਹਨਾਂ ਨੂੰ ਪੁੱਛਣਾ ਚਾਹੁੰਦੇ ਨੇ, ਤੁਹਾਨੂੰ ਬਿੱਲ ਕਦੋਂ ਮਿਲਿਆ, ਕਿੰਨੇ ਦਿਨ 'ਚ ਪੜ੍ਹਿਆ, ਕਿਹਨੂੰ ਕਿਹਦੇ ਨੇ ਕਿਹਦੇ ਨਾਲ ਰਾਏ ਕੀਤੀ, ਆਪਦੇ ਏਰੀਏ 'ਚ ਰਾਏ ਕੀਤੀ, ਆਪਦੇ ਇਲਾਕੇ 'ਚ ਰਾਏ ਕੀਤੀ, ਕਿਹਨੂੰ ਰਾਏ ਕੀਤੀ? ਤੇ ਜੇ ਰਾਏ ਹੀ ਨਹੀਂ ਕੀਤੀ ਤਾਂ ਤੁਸੀਂ ਨੇ ਇਹ ਜਿਹੜਾ ਕਾਨੂੰਨ ਹੈ ਇਹਦੇ ਤੇ ਵੋਟ ਕਿਵੇਂ ਪਾਈ ਹੈ? ਤੁਹਾਨੂੰ ਤੁਸੀਂ ਕੀ ਪੰਜਾਬ ਦੇ ਲੋਕਾਂ ਨੂੰ, ਤੁਹਾਨੂੰ ਤੁਸੀਂ ਪੰਜਾਬ ਨੂੰ ਬਿਹਤਰ ਜਾਣਦੇ ਹੋ, ਅ, ਮਤਲਬ ਸਾਡਾ ਬਾਰਡਰ ਏਰੀਏ ਦਾ ਅ, ਸੂਬਾ ਹੈ, ਇਹਦੇ ਵਿੱਚ ਜੇ ਸੱਠ ਚਾਲੀ ਦੀ ਰੇਸ਼ੋ 'ਚ ਤੁਸੀਂ ਲੈ ਕੇ ਆਵੋਗੇ ਤਾਂ ਦਸ ਪਰਸੈਂਟ ਤਾਂ ਪੰਜਾਬ ਸਰਕਾਰ ਤੋਂ ਪਹਿਲਾਂ ਨਹੀਂ ਪਾਇਆ ਗਿਆ, ਆ ਬੀਤੀ ਸਾਲ 'ਚ ਨਹੀਂ ਪਾਇਆ ਗਿਆ, ਸੱਠ ਚਾਲੀ ਪਰਸੈਂਟ ਕਿੱਥੋਂ ਪਾਇਆ ਜਾਏਗਾ? ਦੂਜੀ ਵੱਡੀ ਗੱਲ, ਨਵਾਂ ਪ੍ਰੋਜੈਕਟ, ਨਵਾਂ ਬੀਬੀ Ji Ram Ji ਬਿੱਲ ਲਿਆਉਣ ਤੋਂ ਬਾਅਦ ਸਾਰੇ ਜੌਬ ਕਾਰਡ ਨਵੇਂ ਬਣਾਉਣੇ ਪੈਣਗੇ। ਸਾਰੀ ਜਿਹੜੀ ਜਿੰਨੀ ਵੀ ਸਟੇਸ਼ਨਰੀ ਹੈ, ਜਿੰਨਾ ਵੀ ਮਸ਼ੀਨਰੀ ਹੈ, ਸਾਰੀ ਤੇ ਕਰੋੜਾਂ ਅਰਬਾਂ ਰੁਪਇਆ ਖਰਚ ਆਏਗਾ ਇਹਦੇ ਤੇ। ਇਹਦਾ ਜ਼ਿੰਮੇਵਾਰ ਕੌਣ ਹੈ? ਲੋਕਾਂ ਦੇ ਟੈਕਸ ਚੋਂ ਕੱਟ ਕੇ ਪੈਸਾ ਜਾਏਗਾ ਉਹ। ਵੱਡੀ ਗੱਲ ਇਹਦੇ 'ਚ ਇੱਕ ਹੋਰ ਵੀ ਹੈ, ਜਿਹੜਾ ਪਿੰਡਾਂ ਦੇ ਲੋਕਾਂ ਨੂੰ ਹੱਕ ਮਿਲਿਆ ਸੀ, ਪਿੰਡ 'ਚ ਬੈਠ ਕੇ ਜਿੱਥੇ ਮਨਰੇਗਾ ਤਹਿਤ ਦਿਹਾੜੀ ਲਈ ਜਾਂਦੀ ਸੀਗੀ, ਡਿਮਾਂਡ ਪਾਈ ਜਾਂਦੀ ਸੀਗੀ, ਉੱਥੇ ਪਿੰਡ 'ਚ ਵਿਉਂਤਬੰਦੀ ਵੀ ਕੀਤੀ ਜਾਂਦੀ ਸੀ ਕਿ ਅਸੀਂ ਸੌ ਦਿਨ ਕੰਮ ਕਿੱਥੇ ਕਿੱਥੇ ਕਿਵੇਂ ਲੈਣਾ।
ਦੂਜੀ ਗੱਲ, ਪਿੰਡ ਦੇ ਕੋਲੇ, ਗ੍ਰਾਮ ਸਭਾ ਕੋਲੇ, ਪੰਚਾਇਤ ਕੋਲੇ, ਪਿੰਡ ਕੋਲੇ ਤਾਕਤ ਸੀ ਕਿ ਗ੍ਰਾਮ ਸਭਾ 'ਚ ਉਹ ਮਤਾ ਪਾ ਕੇ ਉੱਪਰ ਭੇਜਿਆ ਜਾਂਦਾ ਸੀ, ਉਹ ਤਾਕਤ ਖੋਹੀ ਗਈ ਪਿੰਡ ਦੀ। ਦੂਸਰਾ, ਉਦੋਂ ਅਗਲੀ ਗੱਲ ਕਿ ਜਿਹੜਾ ਸੂਬਿਆਂ ਕੋਲੇ ਸੀ, ਸੂਬਿਆਂ ਕੋਲੇ ਫੈਡਰਲਿਜ਼ਮ ਦੀ ਤਾਕਤ ਸੀ, ਉਹ ਇਹਨਾਂ ਨੇ ਬਾਂਹ ਮਰੋੜ ਕੇ ਸੰਘੀ ਦੱਬਤੀ ਹੈ, ਉਹ ਇਹਨਾਂ ਤੋਂ ਖੋਹੀ ਗਈ ਹੈ। ਸੱਠ ਚਾਲੀ ਦੇ ਨਾਲ ਇਸ ਤਰੀਕੇ ਨਾਲ ਜਿਹੜਾ ਪੰਜਾਬ ਦੇ ਅੰਦਰ ਇਹ ਨਹੀਂ ਚੱਲ ਪਾਏਗਾ। ਕਿਵੇਂ ਹੈ? ਕਿਉਂਕਿ ਜਿਸ ਤਰੀਕੇ ਨਾਲ ਗਾਰੰਟੀ ਇਹ ਕਹਿ ਰਹੇ ਨੇ, ਗਾਰੰਟੀ ਜਿਵੇਂ ਪੈਨਸ਼ਨ ਆਉਂਦੀ ਹੈ, ਬੁਢਾਪਾ ਪੈਨਸ਼ਨ, ਬੁਢਾਪਾ ਪੈਨਸ਼ਨ ਨੂੰ ਤੁਸੀਂ ਦੇਖੋਗੇ ਦੋ ਮਹੀਨੇ ਨਾ ਦਿੱਤੀ ਤਾਂ ਕੋਈ ਕੀ ਕਰ ਲੇਗਾ। ਇਸੇ ਤਰੀਕੇ ਨਾਲ ਸਾਡੇ ਆਯੁਸ਼ਮਾਨ ਕਾਰਡ ਹੈ, ਆਯੁਸ਼ਮਾਨ ਕਾਰਡ 'ਚ ਪਹਿਲਾਂ ਹੀ ਦੇਖਿਆ ਜਾਂਦਾ ਕਿ ਪੈਸੇ ਹੈਗੇ ਜਾਂ ਨਹੀਂ। ਆਯੁਸ਼ਮਾਨ ਕਾਰਡ ਤੇ ਲੋਕਾਂ ਦਾ ਇਲਾਜ ਉਸ ਤੋਂ ਬਾਅਦ ਸ਼ੁਰੂ ਹੁੰਦਾ, ਭਾਵੇਂ ਪੰਜ ਲੱਖ ਦਾ ਕਾਰਡ ਬਣੇ ਗਿਆ ਆਯੁਸ਼ਮਾਨ ਲੋਕਾਂ ਦਾ, ਜਿਹਨੂੰ ਮਰਜ਼ੀ ਪੁੱਛ ਲਓ, ਜਿਹੜਾ ਮਰਜ਼ੀ ਹਸਪਤਾਲ 'ਚ ਜਾਂਦਾ, ਪਰ ਮਿਲਦਾ ਨਹੀਂ। ਉਹ ਸਭ ਚੀਜ਼ਾਂ ਤਾਂ ਮਿਲਣਗੀਆਂ ਜੇ ਇਹਦੇ 'ਚ ਬੁਨਿਆਦੀ ਅਧਿਕਾਰ ਸੀਗਾ ਮਨਰੇਗਾ 'ਚ, ਉਹ ਇਹਨਾਂ ਤੋਂ ਖੋਹਿਆ ਗਿਆ। ਡਿਮਾਂਡ ਡਰਿਵਨ ਜਿਹੜੀ ਸਕੀਮ ਸੀ ਉਹਨੂੰ ਬੰਦ ਕਰਕੇ ਸਪਲਾਈ ਡਰਿਵਨ ਕਰਤੀ ਹੈ। ਉਹਦੇ ਨਾਲ ਵੱਡੀ ਗੱਲ ਇਹ ਹੋਏਗੀ ਕਿ ਵਿਕਾਸ ਹੈ ਜਿਹੜਾ, ਜਿਹੜੇ ਜਿਹੜੇ ਸੂਬਿਆਂ ਦਾ ਵਿਕਾਸ ਦੇਖਿਆ ਜਾਏਗਾ, ਸੂਬਿਆਂ ਦੀ ਆਬਾਦੀ ਦੇਖੀ ਜਾਏਗੀ, ਪੰਜਾਬ ਦਾ ਵਿਕਾਸ ਇਸ ਤਰੀ- ਇਸ ਤਰੀਕੇ ਨਾਲ ਦੇਖਿਆ ਜਾਏਗਾ ਕਿ ਇੱਥੇ ਬਿਜਲੀ ਦਾ ਪ੍ਰਬੰਧ, ਲਾਈਟ, ਪਾਣੀ ਦਾ ਪ੍ਰਬੰਧ, ਇੱਥੇ ਸੜਕਾਂ ਦਾ ਪ੍ਰਬੰਧ, ਜਿਹੜਾ ਆਮ ਬੰਦੇ ਲਈ ਇਨਫਰਾਸਟ੍ਰਕਚਰ ਦਾ ਪ੍ਰਬੰਧ ਹੈ ਉਹ ਕਿੰਨਾ ਕੁ ਠੀਕ ਹੈ। ਉਦੋਂ ਬਾਅਦ ਉਸ ਏਰੀਏ ਨੂੰ ਉੱਥੇ ਉਹ ਕੰਮ ਦਿੱਤਾ ਜਾਏਗਾ। ਜਿਵੇਂ ਸਾਡੇ ਆਮ ਗੱਲ ਚੱਲਦੀ ਹੈ ਕਿ ਜਿੰਨਾ ਯੂਪੀ ਇਕੱਲੇ ਨੂੰ ਪੈਸਾ ਚਲਾ ਜਾਂਦਾ ਸਾਡੇ ਕੇਂਦਰ ਦੇ ਬਜਟ ਚੋਂ, ਓਨਾ ਦੱਖਣੀ ਭਾਰਤ ਦੇ ਪੰਜ ਸੂਬਿਆਂ ਨੂੰ ਨਹੀਂ ਜਾਂਦਾ ਉਹ ਪੈਸਾ। ਕਿਉਂ? ਕਿਉਂਕਿ ਉੱਥੇ ਆਬਾਦੀ ਤੇ ਵਿਕਾਸ ਦੇਖਿਆ ਜਾਂਦਾ। ਜੋ ਆਬਾਦੀ ਤੇ ਵਿਕਾਸ ਦੇਖ ਕੇ ਕੰਮ ਹੋਏਗਾ ਤਾਂ ਇੱਥੇ ਨਹੀਂ ਕੰਮ ਮਿਲੇ ਪਾਏਗਾ। ਸਭ ਦੀ ਮੰਗ ਇਹ ਹੈ ਕਿ ਮਨਰੇਗਾ ਨੂੰ ਬਹਾਲ ਕੀਤਾ ਜਾਵੇ, ਬੀਬੀ Ji Ram Ji ਨੂੰ ਰੱਦ ਕੀਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।